ਕੀ ਨਾਮ ਹੈ ਜੀ?
ਮੈਂ ਗੋਪਾਲ ਸਿੰਘ ਖਨੌੜਾ, ਪ੍ਰਧਾਨ Punjab small bus operator union ਦਾ ਮੈਂ ਚੇਅਰਮੈਨ ਹਾਂ ਪੰਜਾਬ ਦਾ।
ਜੀ ਜੀ
ਅਤੇ ਸਾਡੀ All India Motor Transport Congress ਹੈ ਜਿਹੜੀ, ਉਹਦੇ ਨਾਲ ਹੀ ਸਾਡਾ ਜਿਹੜਾ ਜਿੰਨਾ ਵੀ ਕਮਰਸ਼ੀਅਲ ਵਹੀਕਲ ਨੇ ਆਉਂਦੇ ਨੇ।
ਜੀ
ਉਹ ਗੱਲਾਂ ਤਾਂ ਬਹੁਤ ਨੇ ਕਹਿਣ ਨੂੰ, ਪਰ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਜਿਹੜਾ ਬੰਦਾ, ਅਸੀਂ ਇੱਕ ਨੋਰਮਲ ਬੰਦੇ ਹਾਂ, ਤੁਸੀਂ ਖਿਆਲ ਕਰੋ, ਇਹ ਮਾਤਾ ਖੜੀ ਹੈ, ਉਹ ਕੁੜੀ ਖੜੀ ਹੈ।
ਹੂੰ
ਇਹ ਗੱਡੀ ਕਿਤੇ ਜਦ ਘਰੋਂ ਕੱਢਣ ਲੱਗਿਆ ਮੁੰਡਾ, ਇੱਥੇ ਇਲਾਕੇ ਦਾ ਕੋਈ ਚੇਅਰਮੈਨ ਬਣਿਆ ਫਿਰਦਾ, ਉਹ ਗੱਡੀ ਕਿਤੇ ਟੱਚ ਹੋ ਗਈ ਦੋਏ ਆਪਸ ਵਿੱਚ।
ਹੂੰ
ਪਹਿਲਾਂ ਤਾਂ ਉੱਥੇ ਇਹਨੂੰ ਬੱਚੇ ਨੂੰ ਬਹੁਤ ਘੂਰਿਆ ਘਾਰਿਆ, ਰਿਵਾਲਵਰ ਵੀ ਐਂ ਦਿਖਾਇਆ।
ਹੂੰ
ਉਹ ਲੱਕ ਤੇ ਜੇ ਮੇਰੇ ਵਰਗੇ ਮਾੜੇ ਕੋਲ ਕੋਈ ਚੀਜ਼ ਹੁੰਦੀ, ਉਹ ਫਿਰ ਇੱਕ ਨੇ ਦਿਖਾਉਂਦਾ ਫਿਰੀ ਜਾਂਦਾ। ਉਹ ਜਿਵੇਂ ਉਹ ਇੱਕ ਗਾਣਾ ਆਇਆ ਅੜਬ ਪੰਜਾਬੀ, ਫਿਰ ਉਹ ਇਹੀਆਂ ਜਿਹੀਆਂ ਘਟਨਾਵਾਂ ਇਹ ਲੋਕਾਂ ਨਾਲ ਵਰਤਦੀਆਂ ਨੇ।
ਹੂੰ
ਪਰ ਉਹਨੂੰ ਵਾਹਿਗੁਰੂ ਦੀ ਕਿਰਪਾ ਨਾਲ ਉਹਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ, ਐਡਾ ਬੜਾ ਉਹਨੂੰ ਰੁਤਬਾ ਲਾਇਆ। ਜੇ ਉਹ 'ਤੇ ਕੋਈ ਰੱਬ ਦੀ ਉਹ 'ਤੇ ਕਿਰਪਾ ਹੁੰਦੀ, ਮਾੜੀ ਮੋਟੀ ਉਹਦੇ ਇਨਸਾਨੀਅਤ ਪੱਲੇ ਹੁੰਦੀ, ਉਹ ਉੱਤਰ ਕੇ ਜਦੇ ਜਵਾਕ ਨੂੰ ਕਹਿੰਦਾ ਵੀ ਮੱਲ ਕੋਈ ਗੱਲ ਨਹੀਂ, ਵੀ ਤੂੰ ਵੀ ਬਚ ਗਿਆ, ਮੈਂ ਵੀ ਬਚ ਗਿਆ, ਵੀ ਕੋਈ ਗੱਲਬਾਤ ਨਹੀਂ, ਵੀ ਕੋਈ ਗੱਲ ਨਹੀਂ।
ਹੂੰ
ਉਲਟਾ ਉਹ ਬੰਦੇ ਨੇ ਜਦੇ ਸਿਆਸੀ ਜਿਹੜਾ ਉਹਨੂੰ ਨਸ਼ਾ ਚੜਿਆ ਵਾ, ਪਰ ਉਹ ਇਹ ਭੁੱਲੀ ਬੈਠਾ ਵੀ ਵਿਜੀਲੈਂਸ ਨੇ ਉਹ 'ਤੇ ਪਰਚਾ ਕਰਿਆ ਵਾ ਮਾਰਕੀਟ ਭਾਦਸੋਂ ਕਮੇਟੀ ਚੋਂ ਹੀ।
ਹੂੰ
ਉਹ ਮੈਂ ਪਹਿਲਾਂ ਵੀ ਗੱਲ ਦੱਸੀ ਸੀ ਵੀ ਅਸੀਂ ਬਹੁਤ ਜਲਦੀ ਪ੍ਰਸ਼ਾਸਨ ਨੂੰ ਪਹਿਲਾਂ ਮਿਲਾਂਗੇ, ਬੇਨਤੀਆਂ ਕਰਾਂਗੇ ਵੀ ਜਲਦੀ ਇਹ ਤੋਂ ਅਰੈਸਟ ਕਰਕੇ ਆਹ ਰਿਵਾਲਵਰ ਤਾਂ ਇਹਦਾ ਪਹਿਲਾਂ ਤੋਂ ਖੋਹ ਖੋਹ ਕੇ ਜਮ੍ਹਾਂ ਹੋਵੇ, ਕਿਉਂਕਿ ਪਹਿਲਾਂ ਇੱਕ ਲੇਡੀ ਨੇ ਵੀ ਇਹਨੇ ਤੇ ਤੇ ਉਹ ਲਾਏ ਵੇ ਨੇ, ਉਹ ਐਫੀਡੈਵਿਟ ਵੀ ਸਾਡੇ ਕੋਲ ਆਇਆ ਵਾ ਵੀ ਉਹਨੂੰ ਵੀ ਇਹਨੇ ਮਾੜਾ ਕਰਨ ਦੀ ਕੋਸ਼ਿਸ਼ ਕਰੀ ਰਿਵਾਲਵਰ ਦੇ।
ਹੂੰ
ਵੀ ਪਹਿਲਾਂ ਤਾਂ ਸਭ ਤੋਂ ਇਹਦਾ ਰਿਵਾਲਵਰ ਖੋਹ ਕੇ ਜਮ੍ਹਾਂ ਕੀਤਾ ਜਾਵੇ। ਫਿਰ ਇਹਨੇ ਕੀ ਕਰਿਆ, ਉੱਥੇ ਜਦੇ ਉਰੇ ਥਾਣੇ ਚੋਂ ਮੁਲਾਜ਼ਮ ਬੁਲਾ ਲਏ, ਮੁਲਾਜ਼ਮ ਬੁਲਾ ਕੇ ਜਦੇ ਹੀ ਇਹ ਮੁੰਡੇ ਨੂੰ ਸਮੇਤ ਕਾਰ ਉਰੇ ਲਿਆ ਕੇ ਖੜਾ ਲਿਆ ਜੀ।
ਹੂੰ
ਅਸੀਂ ਕਹਿੰਦੇ ਹਾਂ ਵੀ ਜਾਂ ਤਾਂ ਇਹ 'ਤੇ ਕਾਰਵਾਈ ਕਰੋ, ਜੇ ਕਾਰਵਾਈ ਨਹੀਂ ਹੈਗੀ ਫਿਰ ਇਹ ਖੜਾਈ ਕਾਹਦੇ ਵਾਸਤੇ ਉਰੇ ਕਾਰ?
ਹੂੰ
ਜੇ ਮੁੰਡੇ ਦਾ ਕੋਈ ਗੁਨਾਹ ਕੀਤਾ ਵਾ ਫਿਰ ਇਹ 'ਤੇ ਕਾਰਵਾਈ ਕਰਨ, ਜੇ ਕਾਰਵਾਈ ਨਹੀਂ, ਐਸ ਐਸ ਪੀ ਸਾਹਿਬ ਬੇਨਤੀ ਕਰਦੇ ਹਾਂ ਜੀ ਅਸੀਂ ਆਪ ਜੀ ਨੂੰ ਵੀ ਜੇ ਪੰਜ ਸੌ ਥਾਣੇ ਦੇ ਵਿੱਚ ਕਾਰ ਖੜੀ ਹੈ, ਜੇ ਤੇ ਕੋਈ ਕਾਰਵਾਈ ਉਹ ਹੈ ਨਹੀਂ, ਪਰਚਾ ਨਹੀਂ ਹੈਗਾ ਜਾਂ ਕੋਈ ਗੱਲਬਾਤ ਨਹੀਂ, ਫਿਰ ਇਹ ਖੜਾਈ ਕਿਉਂ ਹੈ?
ਹੂੰ ਹੂੰ
ਵੀ ਇੱਕੋ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਵੀ ਅਸੀਂ ਜਿਹੜੇ ਪੰਜਾਬ ਦੀ ਨੌਜਵਾਨੀ, ਛੱਤੀ ਹਜ਼ਾਰ ਰੁਪਈਆ ਇਹ ਮੁੰਡੇ ਦੀ ਉਹ ਹੈ ਕਿਸ਼ਤ ਹੈ, ਮਤਲਬ ਤੇਰਾਂ ਸੌ ਰੁਪਈਆ ਡੇਲੀ ਦਾ ਹੋ ਗਿਆ। ਇਹਦੇ ਮਾਂ ਬਾਪ ਆ ਖੜੇ ਨੇ ਵਿਚਾਰੇ, ਕਹਿੰਦੇ ਅਸੀਂ ਦਿਹਾੜੀਆਂ ਕਰ ਕਰਕੇ ਬੱਚੇ ਪਾਲੇ ਨੇ, ਵਾਈਫ ਵੀ ਖੜੀ ਆ, ਛੋਟਾ ਜਿਹਾ ਬੱਚਾ ਖੜਾ ਇਨਸਾਫ ਲੈਣ ਵਾਸਤੇ। ਜਿਹੜਾ ਭਗਵੰਤ ਮਾਨ ਕਹਿੰਦਾ ਨਹੀਂ ਥੱਕਦਾ ਵੀ ਮੈਂ ਥਾਣੇ 'ਚ ਲੇਡੀ ਨੂੰ ਬਿਲਕੁਲ ਨਹੀਂ ਆਉਣਾ, ਵੀ ਲੇਡੀ ਦੇ ਕੋਲ ਉੱਥੇ ਹੋਊ। ਉਲਟਾ ਕਿਸੇ ਮੁਲਾਜ਼ਮ ਨੇ ਵੀ ਜਦੋਂ ਇਹਨਾਂ ਨੂੰ ਦੁਪਹਿਰੇ ਬੁਲਾਇਆ, ਇਹਨਾਂ ਨੂੰ ਧਮਕਾਇਆ ਗਿਆ, ਮੁਲਾਜ਼ਮ ਨੇ ਵੀ ਇਹਨਾਂ ਨਾਲ ਮਿਸਬਿਹੇਵ ਕਰਨ ਦੀ ਮਤਲਬ ਕੋਸ਼ਿਸ਼ ਕੀਤੀ, ਗਲਤ ਬੋਲਣ ਦੀ। ਸੋ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਦੋਹੇ ਗੱਡੀਆਂ ਥਾਣੇ ਬਾਉਂਡ ਹੋ ਜਾਂਦੀਆਂ ਨੇ। ਜੇ ਤਾਂ ਦੋਹੇ ਤਰ੍ਹਾਂ ਦੀ ਨਿਬੜਦੀ ਆ ਤਾਂ ਬਹੁਤ ਵਧੀਆ, ਨਹੀਂ ਦੋਹਾਂ ਤੇ ਕਾਰਵਾਈ ਕਰਕੇ ਟੂ ਕੋਰਟ ਹੋ ਜਾਂਦਾ ਮਸਲਾ। ਅਸੀਂ ਜ਼ਮਾਨਤ ਕਰਾ ਕੇ ਸਾਡਾ ਬੱਚਾ ਜਿਹੜਾ ਮਤਲਬ ਆਪਦਾ ਕੰਮ ਹੈ ਤੋਰਦਾ ਸ਼ੁਰੂ ਕਰੇ। ਪਰ ਇਹ ਗੁੰਡਾਗਰਦੀ ਹੁਣ ਆਹ ਮੈਸੇਜ ਦਿੱਤਾ ਇਹਨਾਂ ਨੂੰ ਮੁੰਡਿਆਂ ਨੂੰ ਵੀ ਘਰੇ ਆ ਕੇ ਮੇਰੇ ਕੋਲ ਸੌਰੀ ਫੀਲ ਕਰੋ, ਵੀ ਫੇਰ ਮੈਂ ਦੱਸੂੰਗਾ ਵੀ ਕਿਵੇਂ ਉਹ ਕਰਨਾ। ਵੀ ਇਹ ਦੋ ਧਾਰੀ ਹੁਣ ਦੇਖੋ ਜੀ, ਇਸ ਤਾਂ ਸਮਝ ਨਹੀਂ ਆਉਂਦੀ ਵੀ ਥਾਣਾ ਇਹ ਭਾਦਸੋਂ ਹੈ ਕਿ ਥਾਣਾ ਰਾਮਗੜ੍ਹ 'ਚ ਹੈ।
ਘਰੇ ਬੁਲਾਉਣ ਦਾ ਕੀ ਕਾਰਨ ਮੰਨਦੇ ਹੋ? ਹੂੰ
ਹੁਣ ਜਿਹੜੀਆਂ ਮੈਂ ਗੱਲਾਂ ਬੋਲਦਾ ਨਾ, ਫਿਰ ਉਹ ਚੁੱਭਦੀਆਂ ਨੇ।
ਹੂੰ
ਉਹ ਕਹਿੰਦੇ ਜਦੋਂ ਪਹਿਲਾਂ ਧਰਨਾ ਲੱਗਿਆ ਵੀ ਥਾਣੇ ਨੂੰ ਜਿਹੜੇ ਚਲਾ ਰਹੇ ਨੇ ਪੰਜ ਸੱਤ ਬੰਦੇ ਨੇ ਇਹ ਹਲਕੇ ਦੇ, ਉਹ ਬੰਦੇ ਨੂੰ ਥਾਣੇ ਨੂੰ ਚਲਾ ਰਹੇ ਨੇ। ਹੁਣ ਤੁਸੀਂ ਇੱਕ ਗੱਲ ਸੁਣੋ, ਜੇ ਉਹ ਚੇਅਰਮੈਨ ਹੈ, ਸੰਵਿਧਾਨਕ ਰੁਤਬੇ ਤੇ ਹੈ, ਉਹ ਦੇਖਦਾ ਵੀ ਇਹ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਮਤਲਬ ਇਹ ਗਲਤੀ ਕਰੀ ਹੈ ਜਿਹੜੀ ਹੋਈ ਹੈ।
ਹੂੰ
ਉਹ ਜਦੇ ਠੱਚ ਉਰੇ ਆਉਂਦਾ ਵੀ ਨਾ ਭਾਈ ਦੱਸੋ ਤੁਸੀਂ ਵੀ ਮੈਂ ਐਡੇ ਰੁਤਬੇ ਤੇ ਬੈਠਾ, ਵੀ ਕੋਈ ਗੱਲ ਨਹੀਂ, ਮੰਨ ਵੀ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੂੰ ਠੀਕ ਠਾਕ ਹੈ।
ਹੂੰ
ਉਲਟਾ ਆ ਕੇ ਸਵਾਸੀ ਖੱਟਦਾ, ਲੋਕ ਚਾਰ ਇਹਨਾਂ ਨਾਲ ਜੁੜਦੇ।
ਹੂੰ
ਇਹਨੇ ਉਲਟਾ ਉਹ ਧੌਂਸ ਜਿਹੜੀ ਆ ਸਾਲ ਛੇ ਮਹੀਨੇ ਦਾ ਰਹਿ ਗਿਆ ਇਹਨਾਂ ਦਾ ਹੋਰ ਨਸ਼ਾ, ਉਹ ਉਹ ਦਿਖਾ ਕੇ ਆਹ ਰੁਜ਼ਗਾਰ ਆ ਜਿਹੜਾ ਅੱਜ ਪੰਜਾਬ ਦੀ ਨੌਜਵਾਨੀ ਦਾ ਉਰੇ ਬੰਦ ਕਰਿਆ ਪਿਆ। ਨਾ ਇਹ ਤੇ ਪਰਚਾ, ਨਾ ਇਹਦਾ ਕੋਈ ਕਲੇਮ ਹੈ। ਐਦੋਂ ਵੱਡੀ ਗੁੰਡਾਗਰਦੀ ਕੀ ਹੋਊ? ਮੈਂ ਐਸ ਐਸ ਪੀ ਸਾਹਿਬ ਪਟਿਆਲਾ ਬੇਨਤੀ ਕਰਦਾ ਜੀ, ਬਹੁਤ ਕਾਬਲ ਸਾਡੇ ਅਫਸਰੋਂ, ਵੀ ਹੁਣੇ ਐਕਸ਼ਨ ਲੈ ਕੇ ਇਹਨਾਂ ਨੂੰ ਗੱਡੀ ਨੂੰ ਜਾਂ ਤਾਂ ਇਹਤੇ ਪਰਚਾ ਕੀਤਾ ਜਾਵੇ, ਨਹੀਂ ਇਹਨੂੰ ਗੱਡੀ ਨੂੰ ਬਾਜ ਤੇ ਇਹਦੇ ਪਿੰਡ ਛੱਡ ਕੇ ਆਵੇ। ਇਹ ਬੰਦੇ ਨੇ ਰੁਜ਼ਗਾਰ ਨਾਲ ਦੀਆਂ ਸਵਾਰੀਆਂ ਲਾਉਣੀਆਂ ਨੇ, ਲੈ ਕੇ ਜਾਣਾ ਗੇੜੇ, ਫਿਰ ਨਹੀਂ ਇਹਨਾਂ ਨੇ ਐਲਾਨ ਕਰਤਾ ਕੱਲ੍ਹ ਨੂੰ ਧਰਨਾ, ਫਿਰ ਪਰਚੇ ਵੀ ਆਉਣਗੇ।
ਜੀ
ਛੋਟੇ ਮੁਲਾਜ਼ਮਾਂ ਬੀਬੀ ਨੇ ਦੱਸਿਆ ਵੀ ਮੈਨੂੰ ਉੱਥੇ ਬਹੁਤ ਜ਼ਿਆਦਾ ਮਤਲਬ ਧਮਕੀ ਭਰੇ ਲਹਿਜੇ 'ਚ ਬੋਲੇ ਨੇ। ਮੈਂ ਉਹਨਾਂ ਮੁਲਾਜ਼ਮ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ਇਹ ਵਰਦੀ ਤੁਸੀਂ ਪਾਈ ਵੀ ਹੈ, ਇਹ ਜਿਹੜਾ ਦਸ਼ਾ ਵੀ ਹੈ ਸਾਡੇ ਵਰਗੇ ਕੰਮ ਕਰਦੇ ਆ, ਜਿਹੜਾ ਟੈਕਸ ਦਿੰਦੇ ਆ ਸਰਕਾਰ ਨੂੰ, ਉਹ 'ਤੇ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ। ਇਹ ਮੋਢਿਆਂ ਦੇ ਜਿਹੜੇ ਸਟਾਰ ਨੇ ਸੰਵਿਧਾਨ ਦੇ ਨੇ, ਇਹ ਆਮ ਆਦਮੀ ਦੇ ਨਹੀਂ ਹੈਗੇ, ਇਹ ਮਾਨ ਸਰਕਾਰ ਦੇ ਨਹੀਂ ਹੈਗੇ। ਇਹ ਸਾਡਾ ਐਡਾ ਰੁਤਬਾ ਪੰਜਾਬ ਪੁਲਿਸ ਦਾ, ਐਡਾ ਨਾਂ ਹੈ ਵਰਲਡ ਲੈਵਲ 'ਤੇ ਸਾਡਾ ਪੰਜਾਬ ਪੁਲਿਸ ਦਾ, ਉਹਦੀ ਤੁਸੀਂ ਵਰਦੀ ਪਹਿਨੀ ਵੀ ਹੈ। ਤੁਸੀਂ ਇਹ ਦੁੱਕੀ ਤੁੱਕੀ ਲੋਕਾਂ ਦੇ ਮਗਰ ਲੱਗ ਕੇ ਸੰਵਿਧਾਨ ਦਾ ਸੱਤਿਆਨਾਸ਼ ਨਾ ਕਰੋ। ਜਾਂ ਤਾਂ ਫਿਰ ਇਹ ਗੱਲ ਕਹਿ ਦਿਓ ਵੀ ਅਸੀਂ ਤਾਂ ਇੱਕਣੇ ਖੜਾ ਕੇ ਦੇਖਾਂਗੇ, ਕਿਉਂਕਿ ਦੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੈਗਾ ਪੰਜਾਬ ਦੇ ਵਿੱਚ। ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਬਹੁਤ ਔਖੀਆਂ ਨੇ, ਫਿਰ ਫਿਰ ਕੋਈ ਇਹ ਸੜਦੇ ਨਹੀਂ ਹੈਗੇ।
ਜੀ ਜੀ।
ਅਸੀਂ ਵੀ ਚੜ੍ਹ ਰਹੇ ਹਾਂ, ਮੈਂ ਵੀ ਜਾ ਰਿਹਾ, ਸਾਡੇ ਨਾਲ ਵੀ ਜਾਤਿਆਂ ਹੋਈਆਂ ਨੇ। ਫਿਰ ਉਹ ਜਦ ਪੌੜੀਆਂ ਚੜ੍ਹਦੇ ਨੇ, ਫਿਰ ਇਹ ਕੋਈ ਰਿਸ਼ਤੇਦਾਰ ਨਹੀਂ ਚੜ੍ਹਦੇ, ਫਿਰ ਕਹਿੰਦੇ ਨੇ ਵੀ ਸਾਡੇ ਨਾਲ ਸਮਝੌਤਾ ਕਰ ਲਓ। ਮੈਂ ਸਾਡੇ ਸਤਿਕਾਰਯੋਗ ਐਸ ਐਸ ਪੀ ਸਾਹਿਬ ਪਟਿਆਲਾ, ਡੀ ਐਸ ਪੀ ਸਾਹਿਬ ਸਾਡੇ ਮੈਡਮ ਨਾਭਾ, ਐਸ ਐਚ ਓ ਸਾਹਿਬ ਭਾਦਸੋਂ ਨੂੰ ਬੇਨਤੀ ਕਰਦਾ ਵੀ ਇਹ ਲੋਕਾਂ ਨੂੰ ਨਾ ਰੋਲੋ, ਨਾ ਰੋਲੋ, ਨਾ ਰੋਲੋ। ਹੁਣੇ ਗੱਲਬਾਤ ਕੋਈ ਕਰਕੇ ਇਹ 'ਤੇ ਪਰਚਾ ਦੇ ਕੇ ਸਾਨੂੰ ਉਹਦੀ ਨਕਲ ਦਿਓ, ਤੜਕੇ ਅਸੀਂ ਜ਼ਮਾਨਤ ਕਰਾਈਏ। ਜਿਹੜੀਆਂ ਨੇ ਬੱਚੇ ਨੇ ਸਵਾਰੀਆਂ ਲੈ ਕੇ ਜਾਣੀਆਂ ਨੇ ਉਹਨਾਂ ਨੂੰ ਲੈ ਕੇ ਜਾਵੇ, ਨਹੀਂ ਇਹ ਭੁੱਲ ਜਾਣ ਵੀ ਇਹ ਲੋਕ ਜਿਹੜੇ ਫਿਰਦੇ ਨੇ ਨਾ ਕੱਲ੍ਹ ਦੀ ਭੂਤਨੀ ਸੇਵਿਆਂ 'ਚ ਅੱਧ, ਜਿਨ੍ਹਾਂ ਨੂੰ ਇਹ ਰੁਤਬਿਆਂ ਦਾ ਨਹੀਂ ਪਤਾ। ਜਿਵੇਂ ਮੈਂ ਇੱਕ ਪਹਿਲਾਂ ਵੀਡੀਓ ਮੇਰੀ ਪਈ, ਮੈਂ ਉਹ ਕਹਿੰਦਾ ਓਏ ਬਾਜਵਾ, ਓਏ ਬਾਜਵਾ, ਓਏ ਫਲਾਣੇ, ਅੱਖ ਪਾ ਕੇ ਗੱਲ। ਇਹ ਯਾਰ ਸੀ ਐਮ ਦੇ ਲਫ਼ਜ਼ ਨੇ। ਉਹ ਜਿਹੀ ਜੀ ਕੋਕੋ, ਉਹੀ ਜੀ ਕੋਕੋ ਦੇ ਬੱਚੇ, ਜਿਹੇ ਜਿਹੇ ਇਹਨਾਂ ਦੇ ਮੰਤਰੀਆਂ ਦੇ ਕਾਰਨਾਮੇ ਨੇ, ਕਿੱਡੀਆਂ ਕਿੱਡੀਆਂ ਆ ਗਈਆਂ। ਹੁਣ ਬੱਚੇ ਭੈਣ ਭਾਈ ਖੜ੍ਹੇ ਹਾਂ, ਅਸੀਂ ਨਹੀਂ ਕਹਿ ਸਕਦੇ ਮਿਨਿਸਟਰਾਂ ਦੀਆਂ ਇਹਨਾਂ ਦੀਆਂ ਕਿੱਡੀਆਂ ਕਿੱਡੀਆਂ ਵੀਡੀਓ ਆ ਗਈਆਂ ਯਾਰ। ਇਹ ਮਾੜੀ ਕਿਸਮਤ ਹੈ ਪੰਜਾਬ ਦੀ ਜਿਹੜੀਆਂ ਅਸੀਂ ਵੋਟਾਂ ਪਾ ਕੇ ਲੋਕਾਂ ਨੂੰ ਸਿਰ 'ਤੇ ਅਸੀਂ ਬਿਠਾ ਲਿਆ। ਪਰ ਫਿਰ ਵੀ ਮੈਂ ਅਫਸਰਾਂ ਨੂੰ ਕਹਿਣਾ, ਇਹ ਕੁਰਸੀ ਤੇ ਜਿਹੜਾ ਐਸ ਐਚ ਓ ਇੱਥੇ ਲੱਗਿਆ ਹੀ ਰਹਿਣਾ। ਇਹ ਨਹੀਂ ਹੈਗਾ ਵੀ ਜੇ ਆਮ ਆਦਮੀ ਦੀ ਸਰਕਾਰ ਵਗ ਗਈ ਵੀ ਉਰੇ ਐਸ ਐਚ ਓ ਲੱਗਣਾ ਹੀ ਨਹੀਂ ਮੁੜ ਕੇ, ਵੀ ਐਸ ਐਚ ਓ ਦੀ ਸੀਟ ਇਹ ਖਤਮ ਕਰ ਦੇਣਗੇ, ਐਸ ਐਸ ਪੀ ਦੀ ਸੀਟ ਇਹ ਖਤਮ ਕਰ ਦੇਣਗੇ, ਡੀ ਐਸ ਪੀ ਦੀ ਸੀਟ ਇਹ ਖਤਮ ਕਰ ਜਾਣਗੇ। ਇਹ ਥਾਣਾ ਭਾਦਸੋਂ ਹੈ ਜਿਹੜਾ ਸਦਾ ਹੀ ਆਬਾਦ ਰਿਹਾ, ਸਦਾ ਹੀ ਰਹਿਣਾ। ਤੁਸੀਂ ਇਹਨਾਂ ਦਾ ਖਹਿੜਾ ਛੱਡ ਕੇ ਆਮ ਆਦਮੀ ਦਾ, ਤੁਸੀਂ ਸੰਵਿਧਾਨ ਦੇ ਰਾਖੇ ਬਣ ਕੇ ਆਹ ਲੋਕ ਜਿਹੜੇ ਟੈਕਸ ਭਰਦੇ ਨੇ, ਜਿਨ੍ਹਾਂ ਦੀਆਂ ਤਾਂ ਟੈਕਸ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਆਪਦੇ ਬੱਚਿਆਂ ਨੂੰ ਤੁਸੀਂ ਪਾਲਦੇ ਹੋ, ਉਹਨਾਂ ਨੂੰ ਇਨਸਾਫ ਦਿਓ। ਇਹ ਨਾ ਹੋਵੇ ਵੀ ਕਿਤੇ ਸਾਰੀ ਰਾਤ ਜਿਵੇਂ ਅਸੀਂ ਪਹਿਲਾਂ ਰਾਤਾਂ ਨੂੰ ਜਾਗਦੇ ਰਹੇ ਹਾਂ, ਧਰਨੇ ਮੁਜ਼ਾਹਰੇ ਦਿੱਤੇ ਨੇ, ਫੇਰ ਵੀ ਤਾਂ ਤੁਸੀਂ ਆਖਰ ਨੂੰ ਮੰਨਦੇ ਹੋ, ਫੇਰ ਵੀ ਤਾਂ ਕਾਰਵਾਈਆਂ ਕਰਦੇ ਹੋ। ਸੋ ਦੁਬਾਰਾ ਮੇਰੀ ਫੇਰ ਤੁਹਾਨੂੰ ਬੇਨਤੀ ਹੈ, ਇਹ ਰੋਡ।